ਦੋਸਤੋ, ਕਦੇ ਇੱਕ ਸਮਾਂ ਸੀ ਜਦੋਂ ਮਨੁੱਖ ਦਾ ਸਭ ਤੋਂ ਵੱਡਾ ਹਥਿਆਰ ਕੰਸੰਟ੍ਰੇਸ਼ਨ ਅਤੇ ਫੋਕਸ ਹੁੰਦਾ ਸੀ। ਉਹ ਸਮਾਂ ਹੋਰ ਸੀ, ਸ਼ਾਂਤੀ ਦਾ, ਧੀਰਜ ਦਾ ਅਤੇ ਡੂੰਘੇ ਵਿਚਾਰਾਂ ਦਾ। ਉਦੋਂ ਨਾ ਕੋਈ ਸਕਰੀਨ ਸੀ, ਨਾ ਕੋਈ ਨੋਟੀਫਿਕੇਸ਼ਨ ਅਤੇ ਨਾ ਹੀ ਕੋਈ ਸ਼ੋਰ ਸੀ। ਇਨਸਾਨ ਦੀ ਅੱਖ, ਦਿਲ ਅਤੇ ਦਿਮਾਗ ਇੱਕ ਹੀ ਦਿਸ਼ਾ ਵਿੱਚ ਕੰਮ ਕਰਦੇ ਸਨ। ਇਸੇ ਕਰਕੇ ਇਨਸਾਨ ਦੁਨੀਆ ਨੂੰ ਬਦਲ ਸਕਦਾ ਸੀ। ਪਰ ਹੁਣ ਇਹ ਸਭ ਕੁਝ ਬਦਲ ਗਿਆ ਹੈ। ਅੱਜ ਦੀ ਦੁਨੀਆ ਵਿੱਚ ਧਿਆਨ ਇੱਕ ਵਸਤੂ ਬਣ ਗਿਆ ਹੈ, ਇੱਕ ਇਵੇਂ ਦੀ ਚੀਜ਼ ਜਿਸ ਨੂੰ ਹਰ ਕੋਈ ਖਰੀਦਣਾ ਅਤੇ ਵੇਚਣਾ ਚਾਹੁੰਦਾ ਹੈ। ਟੈਕਨੋਲੋਜੀ ਦੀ ਦੁਨੀਆ ਨੇ ਸਾਡੇ ਮਨ ਨੂੰ ਇੱਕ ਮਾਰਕੀਟ ਬਣਾ ਦਿੱਤਾ ਹੈ। ਹੁਣ ਸਾਡਾ ਹਰ ਸਕਰੋਲ ਤੇ ਹਰ ਕਲਿੱਕ ਕਿਸੇ ਨਾ ਕਿਸੇ ਕੰਪਨੀ ਲਈ ਇੱਕ ਕਮਾਈ ਬਣ ਗਿਆ ਹੈ। ਸੋਚੋ, ਸਿਰਫ ਇੱਕ ਪਲ ਲਈ ਸੋਚੋ, ਜੋ ਚੀਜ਼ ਕਦੇ ਮਨੁੱਖ ਦੀ ਤਾਕਤ ਹੁੰਦੀ ਸੀ, ਉਹੀ ਹੁਣ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਬਣ ਗਈ ਹੈ। Chris Bailey ਕਹਿੰਦੇ ਹਨ, ਅੱਜ ਦਾ ਮਨੁੱਖ ਆਪਣਾ ਧਿਆਨ ਗਵਾ ਚੁੱਕਾ ਹੈ ਅਤੇ ਜਿਸ ਨੇ ਧਿਆਨ ਨੂੰ ਖੋ ਦਿੱਤਾ, ਉਸ ਨੇ ਆਪਣੇ ਜੀਵਨ ਉੱਤੇ ਕਾਬੂ ਖੋ ਦਿੱਤਾ। ਅੱਜ ਹਾਲ ਇਹ ਹੈ ਕਿ ਮਨੁੱਖ ਦੀ ਅਟੈਂਸ਼ਨ ਸਪੈਨ ਹੁਣ ਸਿਰਫ 8 ਸੈਕਿੰਡ ਰਹਿ ਗਈ ਹੈ। ਜੀ ਹਾਂ, ਸਿਰਫ 8 ਸੈਕਿੰਡ, ਤੇ ਇਹ ਇੱਕ ਗੋਲਡ ਫਿਸ਼ ਨਾਲੋਂ ਵੀ ਘੱਟ ਹੈ। ਗੋਲਡ ਫਿਸ਼, ਜਿਸ ਦਾ ਦਿਮਾਗ ਚਾਵਲ ਦੇ ਦਾਣੇ ਜਿੰਨਾ ਛੋਟਾ ਹੁੰਦਾ ਹੈ, ਉਹ ਵੀ 9 ਸੈਕਿੰਡ ਤੱਕ ਕਿਸੇ ਵੀ ਚੀਜ਼ ਤੇ ਧਿਆਨ ਰੱਖ ਸਕਦੀ ਹੈ। ਅਤੇ ਜੇ ਮੈਂ ਇਨਸਾਨਾਂ ਦੀ ਗੱਲ ਕਰਾਂ ਜੋ ਆਪਣੇ ਆਪ ਨੂੰ ਸੰਸਾਰ ਦਾ ਸਭ ਤੋਂ ਸਮਰੱਥ ਪ੍ਰਾਣੀ ਮੰਨਦੇ ਹਨ, ਹੁਣ ਉਸ ਮੱਛੀ ਦੇ ਨਾਲੋਂ ਵੀ ਪਿੱਛੇ ਰਹਿ ਗਏ ਨੇ। ਇਹ ਸਿਰਫ ਇੱਕ ਮਜ਼ਾਕ ਨਹੀਂ, ਇਹ ਇੱਕ ਦੁਖਦਾਈ ਸੱਚਾਈ ਹੈ। ਅਸੀਂ ਹੁਣ ਆਪਣੇ ਹੀ ਦਿਮਾਗ ਦੇ ਗੁਲਾਮ ਹੋ ਗਏ ਹਾਂ। ਸਾਡਾ ਮਨ ਸ਼ਾਂਤ ਹੀ ਨਹੀਂ ਰਹਿੰਦਾ। ਹਰ ਪਲ ਉਹ ਕਿਸੇ ਨਵੇਂ ਸ਼ੋਰ, ਨਵੇਂ ਵਿਚਾਰ ਜਾਂ ਨਵੇਂ ਸੁਨੇਹੇ ਵੱਲ ਖਿੱਚਿਆ ਜਾਂਦਾ ਹੈ। ਪਰ ਅਸੀਂ ਕਦੇ ਪੂਰੀ ਤਰ੍ਹਾਂ ਮੌਜੂਦ ਨਹੀਂ ਰਹਿ ਪਾਉਂਦੇ। ਸਵੇਰੇ ਅੱਖ ਖੁੱਲ੍ਹਦੇ ਹੀ ਸਭ ਤੋਂ ਪਹਿਲਾਂ ਹੱਥ ਫੋਨ ਵੱਲ ਜਾਂਦਾ ਹੈ। ਦਿਨ ਸ਼ੁਰੂ ਕਰਨ ਤੋਂ ਪਹਿਲਾਂ ਹੀ ਸਾਡਾ ਦਿਮਾਗ ਕਿਸੇ ਹੋਰ ਦੀਆਂ ਖਬਰਾਂ ਤੇ ਸੋਚਾਂ ਨਾਲ ਭਰ ਜਾਂਦਾ ਹੈ। ਖਬਰਾਂ, ਮੈਸੇਜ, ਵੀਡੀਓ ਤੇ ਸੋਸ਼ਲ ਮੀਡੀਆ ਹਰ ਪਾਸੇ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਹਨ। ਅਸੀਂ ਸੋਚਦੇ ਹਾਂ ਕਿ ਅਸੀਂ ਸਭ ਕੁਝ ਕਾਬੂ ਵਿੱਚ ਰੱਖਦੇ ਹਾਂ, ਪਰ ਅਸਲ ਵਿੱਚ ਅਸੀਂ ਸਿਰਫ ਰਿਐਕਟ ਕਰਦੇ ਹਾਂ, ਸੱਚਮੁੱਚ ਜੀਂਦੇ ਨਹੀਂ ਹਾਂ। Chris Bailey ਕਹਿੰਦੇ ਹਨ, ਜਿਸ ਨੇ ਆਪਣੀ ਅਟੈਂਸ਼ਨ ਨੂੰ ਖੋ ਦਿੱਤਾ, ਉਸ ਨੇ ਆਪਣਾ ਟਾਈਮ, ਐਨਰਜੀ ਅਤੇ ਡ੍ਰੀਮ ਤਿੰਨੋਂ ਗਵਾ ਦਿੱਤੇ।
ਅੱਜ ਸਾਡੀ ਸਭ ਤੋਂ ਵੱਡੀ ਸਮੱਸਿਆ ਟਾਈਮ ਮੈਨੇਜਮੈਂਟ ਨਹੀਂ ਹੈ, ਸਾਡੀ ਸਮੱਸਿਆ ਹੈ Attention management. ਸਮਾਂ ਤਾਂ ਸਭ ਦੇ ਕੋਲ ਬਰਾਬਰ ਹੈ, 24 ਘੰਟੇ, ਪਰ ਜੋ ਵਿਅਕਤੀ ਆਪਣੀ ਅਟੈਂਸ਼ਨ ਸਹੀ ਥਾਂ ਤੇ ਲਗਾਉਂਦਾ ਹੈ, ਉਹ ਐਕਸਟਰਾ ਆਰਡੀਨਰੀ ਬਣ ਜਾਂਦਾ ਹੈ। ਸੋਚੋ, ਕਿੰਨੀ ਵਾਰ ਤੁਸੀਂ ਦਿਨ ਭਰ ਬਿਜੀ ਰਹਿੰਦੇ ਹੋ, ਪਰ ਰਾਤ ਨੂੰ ਲੱਗਿਆ ਕਿ ਕੁਝ ਵੀ ਨਹੀਂ ਕੀਤਾ। ਇਹੀ ਹੈ ਅਟੈਂਸ਼ਨ ਡਰੇਨ। ਤੁਸੀਂ ਐਨਰਜੀ ਲਗਾਈ, ਪਰ ਉਹ ਟੁਕੜਿਆਂ ਵਿੱਚ ਵੰਡੀ ਗਈ, ਕਿਉਂਕਿ ਦਿਮਾਗ ਇੱਕ ਸਮੇਂ ਤੇ ਸਿਰਫ ਇੱਕ ਹੀ ਕੰਮ ਤੇ ਪੂਰੀ ਤਰ੍ਹਾਂ ਫੋਕਸ ਕਰ ਸਕਦਾ ਹੈ, ਬਾਕੀ ਸਭ ਡਿਸਟਰੈਕਸ਼ਨ ਹੈ। ਇਸੇ ਜਗ੍ਹਾ ਤੇ ਆਉਂਦਾ ਹੈ ਹਾਈਪਰ ਫੋਕਸ ਦਾ ਸਿਧਾਂਤ। Chris Bailey ਕਹਿੰਦੇ ਹਨ, ਹਾਈਪਰ ਫੋਕਸ ਉਹ ਹਾਲਤ ਹੈ ਜਿੱਥੇ ਤੁਹਾਡਾ ਪੂਰਾ ਧਿਆਨ, ਦਿਲ ਅਤੇ ਐਨਰਜੀ ਇੱਕ ਹੀ ਕੰਮ ਵੱਲ ਕੇਂਦਰਿਤ ਹੋ ਜਾਂਦੇ ਹਨ। ਇਹ ਉਹ ਸਮਾਂ ਹੁੰਦਾ ਹੈ ਜਦੋਂ ਤੁਸੀਂ ਕੰਮ ਨਹੀਂ ਕਰ ਰਹੇ ਹੁੰਦੇ, ਕੰਮ ਤੁਹਾਡੇ ਰਾਹੀਂ ਹੋ ਰਿਹਾ ਹੁੰਦਾ ਹੈ। ਸਮਾਂ ਰੁਕ ਜਾਂਦਾ ਹੈ, ਬਾਹਰ ਦਾ ਸ਼ੋਰ ਮਿਟ ਜਾਂਦਾ ਹੈ ਤੇ ਤੁਸੀਂ ਇੱਕ ਫਲੋ ਸਟੇਟ ਵਿੱਚ ਦਾਖਲ ਹੋ ਜਾਂਦੇ ਹੋ। ਇਹ ਹਾਲਤ ਬੜਾ ਘੱਟ ਹੀ ਆਉਂਦਾ ਹੈ, ਪਰ ਜਦੋਂ ਆਉਂਦਾ ਹੈ, ਇਨਸਾਨ ਆਪਣੇ ਸਭ ਤੋਂ ਵਧੀਆ ਰੂਪ ਵਿੱਚ ਹੁੰਦਾ ਹੈ। ਪਰ ਦੋਸਤੋ, ਹਾਈਪਰ ਫੋਕਸ ਵਿੱਚ ਆਉਣ ਲਈ ਤਿਆਰੀ ਚਾਹੀਦੀ ਹੈ। ਤੁਹਾਨੂੰ ਆਪਣੇ ਦਿਮਾਗ ਤੋਂ ਬੇਕਾਰ ਸ਼ੋਰ ਮਿਟਾਉਣਾ ਪਵੇਗਾ। ਤੁਹਾਨੂੰ ਆਪਣੇ ਆਲੇ ਦੁਆਲੇ ਦੇ ਡਿਸਟਰੈਕਸ਼ਨ ਦਾ ਜਾਲ ਕੱਟਣਾ ਪਵੇਗਾ। ਤੁਹਾਨੂੰ ਆਪਣੀ ਅੰਦਰੂਨੀ ਸ਼ਾਂਤੀ ਨਾਲ ਦੁਬਾਰਾ ਜੁੜਨਾ ਪਵੇਗਾ। ਜਦੋਂ ਤੁਸੀਂ ਆਪਣੀ ਅਟੈਂਸ਼ਨ ਨੂੰ ਇੱਕ ਹੀ ਬਿੰਦੂ ਤੇ ਲਿਆਉਂਦੇ ਹੋ, ਤਾਂ ਤੁਹਾਡਾ ਦਿਮਾਗ ਜਾਦੂ ਕਰਦਾ ਹੈ। ਹਾਈਪਰ ਫੋਕਸ ਕੋਈ ਸਿਧਾਂਤ ਨਹੀਂ, ਇਹ ਇੱਕ ਅਨੁਭਵ ਹੈ, ਇੱਕ ਜੀਵਨ ਸ਼ੈਲੀ। ਜੋ ਮਨੁੱਖ ਇਸ ਹਾਲਾਤ ਨੂੰ ਸਮਝ ਲੈਂਦਾ ਹੈ, ਉਹ ਆਪਣੀ ਐਨਰਜੀ ਨੂੰ ਵਿਅਰਥ ਚੀਜ਼ਾਂ ਵਿੱਚ ਗਵਾਉਣਾ ਬੰਦ ਕਰ ਦਿੰਦਾ ਹੈ। ਉਹ ਆਪਣਾ ਸਮਾਂ ਬੇਕਾਰ ਖਬਰਾਂ, ਨੋਟੀਫਿਕੇਸ਼ਨਸ ਜਾਂ ਗੋਸਿਪਸ ਵਿੱਚ ਨਹੀਂ ਲਗਾਉਂਦਾ। ਉਹ ਆਪਣਾ ਧਿਆਨ ਉੱਥੇ ਲਗਾਉਂਦਾ ਹੈ ਜਿੱਥੇ ਅਰਥ ਹੈ, ਜਿੱਥੇ ਸੱਚਾਈ ਹੈ। Chris Bailey ਕਹਿੰਦੇ ਹਨ, ਧਿਆਨ ਉਹ ਸ਼ਕਤੀ ਹੈ ਜੋ ਆਮ ਇਨਸਾਨ ਨੂੰ ਐਕਸਟਰਾ ਆਰਡੀਨਰੀ ਬਣਾ ਸਕਦੀ ਹੈ, ਪਰ ਜੇ ਤੁਸੀਂ ਆਪਣੀ ਅਟੈਂਸ਼ਨ ਨੂੰ ਕਾਬੂ ਨਹੀਂ ਕਰ ਸਕਦੇ, ਤਾਂ ਇਹ ਸ਼ਕਤੀ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਬਣ ਜਾਂਦੀ ਹੈ। ਜਦੋਂ ਤੁਸੀਂ ਕਿਸੇ ਇੱਕ ਕੰਮ ਵਿੱਚ ਪੂਰੀ ਤਰ੍ਹਾਂ ਲੀਨ ਹੋ ਜਾਂਦੇ ਹੋ, ਜਦੋਂ ਬਾਹਰ ਦੀ ਦੁਨੀਆ ਦੀਆਂ ਆਵਾਜ਼ਾਂ ਮਿਟ ਜਾਂਦੀਆਂ ਹਨ ਤੇ ਸਿਰਫ ਕੰਮ ਦੀ ਧੁਨ ਬਾਕੀ ਰਹਿ ਜਾਂਦੀ ਹੈ, ਤਾਂ ਉਹੀ ਪਲ Hyperfocus ਦਾ ਪਲ ਹੁੰਦਾ ਹੈ। Chris Bailey ਕਹਿੰਦੇ ਹਨ, ਜਦੋਂ ਤੁਸੀਂ ਇਸ ਹਾਲਾਤ ਵਿੱਚ ਹੁੰਦੇ ਹੋ ਤਾਂ ਲੱਗਦਾ ਹੈ ਜਿਵੇਂ ਤੁਸੀਂ ਨਹੀਂ ਪਰ ਕੰਮ ਖੁਦ ਹੋ ਰਿਹਾ ਹੈ। ਉਸੇ ਵੇਲੇ ਸਮਾਂ ਰੁਕ ਜਾਂਦਾ ਹੈ, ਐਨਰਜੀ ਖਤਮ ਨਹੀਂ ਹੁੰਦੀ ਤੇ ਮਨ ਪੂਰੀ ਤਰ੍ਹਾਂ ਇੱਕ ਜਗ੍ਹਾ ਟਿਕਿਆ ਰਹਿੰਦਾ ਹੈ। ਇਸੇ ਕਰਕੇ ਤੁਸੀਂ ਥੱਕਦੇ ਵੀ ਨਹੀਂ। ਪਰ ਅਸਲੀ ਚੁਣੌਤੀ ਇਹ ਹੈ ਕਿ ਇਸ ਹਾਲਾਤ ਵਿੱਚ ਪਹੁੰਚਣਾ ਬੜਾ ਮੁਸ਼ਕਿਲ ਹੈ। ਸਾਡਾ ਦਿਮਾਗ ਇੱਕ ਸਮੇਂ ਵਿੱਚ ਇੱਕ ਕੰਮ ਤੇ ਪੂਰੀ ਤਰ੍ਹਾਂ ਧਿਆਨ ਦੇ ਸਕਦਾ ਹੈ, ਪਰ ਅਸੀਂ ਉਸ ਨੂੰ ਹਰ ਪਲ ਦੋ ਦਿਸ਼ਾਵਾਂ, ਦੋ ਸਕਰੀਨਾਂ, ਦੋ ਗੱਲਾਂ ਵਿੱਚ ਵੰਡ ਦਿੰਦੇ ਹਾਂ। ਅਸੀਂ ਸਮਝਦੇ ਹਾਂ ਕਿ ਅਸੀਂ ਮਲਟੀਟਾਸਕਿੰਗ ਕਰਕੇ ਹੋਰ ਕੁਝ ਜ਼ਿਆਦਾ ਕਰ ਲੈਂਦੇ ਹਾਂ, ਪਰ ਸੱਚਾਈ ਇਸ ਦੇ ਉਲਟ ਹੈ। ਮਨੁੱਖ ਦਾ ਦਿਮਾਗ ਕੰਟੈਕਸਟ ਸਵਿਚਿੰਗ ਲਈ ਬਣਿਆ ਹੀ ਨਹੀਂ। ਜਦੋਂ ਤੁਸੀਂ ਇੱਕ ਟਾਸਕ ਤੋਂ ਦੂਜੇ ਟਾਸਕ ਵੱਲ ਧਿਆਨ ਬਦਲਦੇ ਹੋ ਤਾਂ ਦਿਮਾਗ ਆਪਣੀ ਕੋਗਨੈਟਿਵ ਐਨਰਜੀ ਗਵਾਉਂਦਾ ਹੈ। ਉਹ ਹਰ ਵਾਰ ਨਵੀਂ ਸਥਿਤੀ ਵਿੱਚ ਮੁੜ ਲੱਗਣ ਦੀ ਕੋਸ਼ਿਸ਼ ਕਰਦਾ ਹੈ ਤੇ ਇਸੇ ਚੱਕਰ ਵਿੱਚ ਉਹ ਥੱਕ ਜਾਂਦਾ ਹੈ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਹੋਰ ਕਰ ਰਹੇ ਹੋ, ਪਰ ਅਸਲ ਵਿੱਚ ਤੁਸੀਂ ਘੱਟ ਕਰ ਰਹੇ ਹੋ ਤੇ ਆਪਣੇ ਮਨ ਨੂੰ ਬਿਨਾਂ ਜ਼ਰੂਰਤ ਦੇ ਥਕਾ ਰਹੇ ਹੋ। ਦੋਸਤੋ, ਇਹ ਮੈਂ ਖੁਦ ਆਪਣੀ ਜ਼ਿੰਦਗੀ ਵਿੱਚ ਵੀ ਮਹਿਸੂਸ ਕੀਤਾ ਹੈ। ਮੈਂ ਕਈ YouTube ਚੈਨਲਾਂ ਤੇ ਇੱਕ ਟਾਈਮ ਉੱਤੇ ਕੰਮ ਕਰ ਰਿਹਾ ਸੀ ਤੇ ਇਸੇ ਕਰਕੇ ਮੇਰਾ ਦਿਮਾਗ ਵੀ ਥੱਕ ਰਿਹਾ ਸੀ। ਤੇ ਹੁਣ Chris Bailey ਵੀ ਕਹਿੰਦੇ ਹਨ ਕਿ ਮਲਟੀਟਾਸਕਿੰਗ ਪ੍ਰੋਡਕਟਿਵਿਟੀ ਨਹੀਂ ਹੈ, ਸੈਲਫ ਸੈਬੋਟੇਜ ਹੈ। ਜੇ ਤੁਸੀਂ ਸੱਚਮੁੱਚ ਪ੍ਰਭਾਵਸ਼ਾਲੀ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੋਨੋਟਾਸਕਿੰਗ ਦੀ ਕਲਾ ਸਿੱਖਣੀ ਪਵੇਗੀ। ਇੱਕ ਸਮੇਂ ਤੇ ਸਿਰਫ ਇੱਕ ਕੰਮ, ਉਹ ਵੀ ਪੂਰੀ ਤਰ੍ਹਾਂ, ਪੂਰੇ ਮਨ ਨਾਲ, ਬਿਨਾਂ ਕਿਸੇ ਵਿਖਰਾਵ ਦੇ। ਉਹ ਕਹਿੰਦੇ ਹਨ, ਜੇ ਤੁਸੀਂ ਦਿਨ ਦੇ ਸਿਰਫ 2 ਘੰਟੇ ਵੀ ਪੂਰੇ ਧਿਆਨ ਨਾਲ ਕੰਮ ਕਰੋ ਤਾਂ ਤੁਸੀਂ ਉਸ ਬੰਦੇ ਨਾਲੋਂ ਕਈ ਗੁਣਾ ਅੱਗੇ ਵੱਧ ਸਕਦੇ ਹੋ ਜੋ ਸਾਰਾ ਦਿਨ ਤਾਂ ਵਿਅਸਤ ਰਹਿੰਦਾ ਹੈ, ਪਰ ਉਸ ਦਾ ਧਿਆਨ ਹਰ ਵਾਰੀ ਟੁੱਟਦਾ ਰਹਿੰਦਾ ਹੈ। Hyperfocus ਤੁਹਾਡੀ ਐਨਰਜੀ ਨੂੰ ਇੱਕ ਬਿੰਦੂ ਤੇ ਲਿਆਉਂਦਾ ਹੈ। ਇਹੋ ਹਾਲਾਤ ਵਿੱਚ ਤੁਸੀਂ ਆਪਣੀ ਕਲਾ, ਆਪਣੀ ਸੋਚ ਅਤੇ ਆਪਣੀ ਸਮਰੱਥਾ ਨੂੰ ਇਕੱਠਾ ਕਰਦੇ ਹੋ। ਇਹ ਹਾਲਾਤ ਖੁਦ ਬ ਖੁਦ ਨਹੀਂ ਬਣਦੇ, ਇਸ ਲਈ ਮਨ ਨੂੰ ਥੋੜ੍ਹਾ ਜਗ੍ਹਾ ਦੇਣੀ ਪੈਂਦੀ ਹੈ। ਫੋਨ, ਨੋਟੀਫਿਕੇਸ਼ਨ ਤੇ ਸੋਸ਼ਲ ਮੀਡੀਆ ਦਾ ਸ਼ੋਰ ਬੰਦ ਕਰੋ। ਜਦੋਂ ਬਾਹਰ ਸਭ ਕੁਝ ਸ਼ਾਂਤ ਹੋ ਜਾਂਦਾ ਹੈ ਤਾਂ ਅੰਦਰੋਂ ਧਿਆਨ ਜਾਗਦਾ ਹੈ। ਉਹੀ ਹੈ ਅਸਲੀ Hyperfocus. ਹੁਣ ਗੱਲ ਕਰਦੇ ਹਾਂ Scatter Focus ਦੀ। Scatter Focus ਉਹ ਹਾਲਾਤ ਹੈ ਜਦੋਂ ਤੁਸੀਂ ਕਿਸੇ ਕੰਮ ਤੇ ਕੰਸੰਟਰੇਟ ਨਹੀਂ ਕਰ ਰਹੇ ਹੁੰਦੇ, ਪਰ ਆਪਣੇ ਦਿਮਾਗ ਨੂੰ ਆਰਾਮ ਨਾਲ ਵਹਿਣ ਦਿੰਦੇ ਹੋ, ਬਿਨਾਂ ਕਿਸੇ ਦਬਾਅ ਦੇ ਜਾਂ ਮੰਜ਼ਿਲ ਦੇ। ਉਦਾਹਰਨ ਦੇ ਤੌਰ 'ਤੇ ਸੋਚੋ, ਤੁਸੀਂ ਆਪਣਾ ਸਾਰਾ ਦਿਨ ਕਿਸੇ ਇੱਕ ਸਮੱਸਿਆ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ। ਕੰਪਿਊਟਰ ਦੇ ਸਾਹਮਣੇ ਬੈਠ ਕੇ ਸੋਚਦੇ ਰਹਿੰਦੇ ਹੋ, ਪਰ ਕੁਝ ਸਮਝ ਨਹੀਂ ਆਇਆ। ਫਿਰ ਤੁਸੀਂ ਬਾਹਰ ਟਹਿਲਣ ਲਈ ਨਿਕਲਦੇ ਹੋ, ਹੌਲੀ ਹਵਾ ਚੱਲ ਰਹੀ ਹੈ, ਤੁਹਾਡਾ ਦਿਮਾਗ ਕਿਸੇ ਖਾਸ ਚੀਜ਼ 'ਤੇ ਫੋਕਸ ਨਹੀਂ ਕਰ ਰਿਹਾ ਅਤੇ ਅਚਾਨਕ ਹੀ ਇੱਕ ਨਵਾਂ ਖਿਆਲ ਦਿਮਾਗ ਵਿੱਚ ਚਮਕਦਾ ਹੈ। ਉਹ ਹੱਲ ਜੋ ਸਾਰਾ ਦਿਨ ਨਹੀਂ ਮਿਲਿਆ ਸੀ। ਇਹ Scatter Focus ਦੀ ਤਾਕਤ ਹੈ। ਜਦੋਂ ਤੁਸੀਂ ਕੰਟਰੋਲ ਛੱਡ ਦਿੰਦੇ ਹੋ, ਤਦੋਂ ਅਵਚੇਤਨ ਮਨ ਆਪਣਾ ਕੰਮ ਸ਼ੁਰੂ ਕਰਦਾ ਹੈ। ਉਹ ਤੁਹਾਡੇ ਵਿਚਾਰਾਂ, ਯਾਦਾਂ ਅਤੇ ਜਾਣਕਾਰੀ ਨੂੰ ਮਿਲਾ ਕੇ ਇੱਕ ਨਵਾਂ ਕਨੈਕਸ਼ਨ ਬਣਾਉਂਦਾ ਹੈ ਅਤੇ ਉਸੇ ਪਲ ਜਨਮ ਲੈਂਦੀ ਹੈ ਕ੍ਰੀਏਟਿਵ ਇਨਸਾਈਟ। Chris Bailey ਕਹਿੰਦੇ ਹਨ, ਹਾਈਪਰ ਫੋਕਸ ਤੁਹਾਨੂੰ ਐਫੀਸ਼ੀਐਂਸੀ ਦਿੰਦਾ ਹੈ ਅਤੇ Scatter Focus ਤੁਹਾਨੂੰ Creativity ਦਿੰਦਾ ਹੈ। ਜਦੋਂ ਤੁਸੀਂ ਹਾਈਪਰ ਫੋਕਸ ਅਤੇ Scatter Focus ਦੋਵਾਂ ਦਾ ਸੰਤੁਲਨ ਬਣਾਉਣਾ ਸਿੱਖ ਲੈਂਦੇ ਹੋ, ਤਾਂ ਤੁਸੀਂ ਆਪਣਾ ਦਿਮਾਗ ਦੀ ਪੂਰੀ ਤਾਕਤ ਖੋਲ੍ਹ ਲੈਂਦੇ ਹੋ। Hyperfocus ਤੁਹਾਨੂੰ ਡੂੰਘਾਈ ਵਿੱਚ ਲੈ ਜਾਂਦਾ ਹੈ। ਉਹ ਪਲ ਜਦੋਂ ਤੁਸੀਂ ਪੂਰੀ ਤਰ੍ਹਾਂ ਨਾਲ ਕਿਸੇ ਕੰਮ ਵਿੱਚ ਡੁੱਬ ਜਾਂਦੇ ਹੋ, ਜਿਵੇਂ ਇੱਕ ਲੇਖਕ ਜੋ ਇੱਕ ਵਿਚਾਰ 'ਤੇ ਘੰਟਿਆਂ ਤੱਕ ਲਿਖਦਾ ਰਹਿੰਦਾ ਹੈ, ਜਾਂ ਇੱਕ ਸੰਗੀਤਕਾਰ ਜੋ ਰਾਗ ਵਿੱਚ ਗੁੰਮ ਹੋ ਕੇ ਸਮੇਂ ਨੂੰ ਭੁੱਲ ਜਾਂਦਾ ਹੈ। ਇੱਕ ਹਾਲਤ ਪ੍ਰੋਡਕਟਿਵਿਟੀ ਦੀ ਜੜ੍ਹ ਹੈ। ਇੱਥੇ ਤੁਸੀਂ ਨਤੀਜੇ ਬਣਾਉਂਦੇ ਹੋ ਅਤੇ Scatter Focus ਇਸ ਦੇ ਉਲਟ ਹੈ। ਇਹ ਮਨ ਨੂੰ ਆਜ਼ਾਦ ਕਰਦਾ ਹੈ, ਸੋਚਾਂ ਨੂੰ ਭਟਕਣ ਦਿੰਦਾ ਹੈ। ਜਿਵੇਂ ਤੁਸੀਂ ਟਹਿਲ ਰਹੇ ਹੋ, ਨਹਾ ਰਹੇ ਹੋ ਜਾਂ ਸ਼ਾਂਤ ਬੈਠੇ ਹੋ ਅਤੇ ਅਚਾਨਕ ਇੱਕ ਨਵਾਂ ਖਿਆਲ ਚਮਕਦਾ ਹੈ। ਇੱਥੋਂ ਓਰੀਜਨੈਲਿਟੀ ਜਨਮ ਲੈਂਦੀ ਹੈ। ਦੋਹਾਂ ਦਾ ਸੰਤੁਲਨ ਹੀ ਅਸਲੀ ਜਾਦੂ ਹੈ। ਦੋਵਾਂ ਦੇ ਮਿਲਾਪ ਹੀ ਮਨੁੱਖੀ ਬੁੱਧੀ ਦਾ ਅਸਲੀ ਰੂਪ ਹੈ। ਦਿਨ ਦਾ ਕੋਈ ਵੀ ਹਿੱਸਾ ਚੁਣੋ ਜਿੱਥੇ ਤੁਸੀਂ ਪਿਓਰ ਹਾਈਪਰ ਫੋਕਸ ਕਰੋ, ਬਿਨਾਂ ਕਿਸੇ ਇੰਟਰਪਸ਼ਨ ਦੇ, ਤੇ ਦਿਨ ਦਾ ਇੱਕ ਹਿੱਸਾ ਚੁਣੋ ਜਿੱਥੇ ਤੁਸੀਂ Scatter Focus ਕਰੋ, ਬਿਨਾਂ ਕਿਸੇ ਮਕਸਦ ਦੇ, ਬਿਨਾਂ ਦਬਾਅ ਦੇ। ਇਹੋ ਮਨੁੱਖ ਦਾ ਸੰਤੁਲਿਤ ਦਿਮਾਗ ਹੈ। Chris Bailey ਕਹਿੰਦੇ ਹਨ ਕਿ ਧਿਆਨ ਸਿਰਫ ਪ੍ਰੋਡਕਟਿਵਿਟੀ ਦਾ ਸਾਧਨ ਨਹੀਂ, ਇਹ ਜੀਵਨ ਨੂੰ ਸਮਝਣ ਦਾ ਦਰਵਾਜ਼ਾ ਹੈ। ਅਸੀਂ ਸਾਰੇ ਆਪਣੀ ਐਨਰਜੀ ਨੂੰ ਬੇਅੰਤ ਛੋਟੀਆਂ ਚੀਜ਼ਾਂ ਵਿੱਚ ਵੰਡ ਦਿੰਦੇ ਹਾਂ। ਸਵੇਰੇ ਅੱਖਾਂ ਖੁੱਲ੍ਹਦੇ ਹੀ ਫੋਨ ਦੀ ਸਕਰੀਨ 'ਤੇ ਕਿਸੇ ਹੋਰ ਦੇ ਸ਼ਬਦ ਪੜ੍ਹਦੇ ਹਾਂ। ਅਸੀਂ ਦਿਨ ਦੀ ਸ਼ੁਰੂਆਤ ਆਪਣੇ ਮਨ ਨਾਲ ਨਹੀਂ, ਪਰ ਦੂਜਿਆਂ ਦੇ ਵਿਚਾਰਾਂ ਨਾਲ ਕਰਦੇ ਹਾਂ।
ਅਤੇ ਫਿਰ ਹੈਰਾਨ ਹੁੰਦੇ ਹਾਂ, ਸ਼ਾਂਤੀ ਕਿਉਂ ਨਹੀਂ ਮਿਲਦੀ। ਪਰ ਕ੍ਰਿਸ ਕਹਿੰਦੇ ਹਨ, ਜੇ ਤੁਸੀਂ ਆਪਣੀ ਅਟੈਂਸ਼ਨ ਵਾਪਸ ਚਾਹੁੰਦੇ ਹੋ ਤਾਂ ਆਪਣੇ ਜੀਵਨ ਵਿੱਚ ਖਾਲੀ ਜਗ੍ਹਾ ਬਣਾਓ। ਉਹ ਪਲ ਜਿੱਥੇ ਨਾ ਕੋਈ ਸਕਰੀਨ ਹੋਵੇ, ਨਾ ਕੋਈ ਆਵਾਜ਼, ਸਿਰਫ ਤੁਸੀਂ ਹੋਵੋ ਤੇ ਤੁਹਾਡਾ ਮਨ ਸ਼ਾਂਤੀ ਨਾਲ ਸਾਹ ਲੈ ਰਿਹਾ ਹੋਵੇ। Empty space technique. ਦਿਮਾਗ ਇੱਕ ਮਸ਼ੀਨ ਨਹੀਂ ਜੋ ਲਗਾਤਾਰ ਚੱਲ ਸਕੇ, ਉਸ ਨੂੰ ਖਾਮੋਸ਼ੀ ਦੀ ਵੀ ਲੋੜ ਹੁੰਦੀ ਹੈ। ਜਿਵੇਂ ਸਾਹ ਲੈਣ ਲਈ ਅਸੀਂ ਹਵਾ ਅੰਦਰ ਖਿੱਚਦੇ ਹਾਂ ਤੇ ਬਾਹਰ ਛੱਡਦੇ ਹਾਂ, ਉਵੇਂ ਹੀ ਮਨ ਨੂੰ ਵੀ ਇਨ ਫੋਕਸ ਅਤੇ ਆਊਟ ਆਫ ਫੋਕਸ ਪਲਾਂ ਦੀ ਲੋੜ ਹੈ। Chris Bailey ਕਹਿੰਦੇ ਹਨ, ਖਾਮੋਸ਼ੀ ਆਲਸ ਨਹੀਂ, ਖਾਮੋਸ਼ੀ ਦਿਮਾਗ ਦਾ ਰੀਸਟਾਰਟ ਬਟਨ ਹੈ। ਦਿਨ ਵਿੱਚ ਕੁਝ ਸਮਾਂ ਰੱਖੋ ਜਿੱਥੇ ਤੁਸੀਂ ਕੁਝ ਨਾ ਕਰੋ, ਨਾ ਪੜ੍ਹੋ, ਨਾ ਸੁਣੋ, ਨਾ ਸਕਰੋਲ ਕਰੋ। ਸਿਰਫ ਬੈਠੋ ਤੇ ਸਾਹ ਲਵੋ। ਪਹਿਲਾਂ ਕੁਝ ਦਿਨ ਮਨ ਘਬਰਾਵੇਗਾ, ਕਿਉਂਕਿ ਉਸ ਨੂੰ ਆਦਤ ਪੈ ਗਈ ਹੈ ਹਮੇਸ਼ਾ ਭੱਜਣ ਦੀ। ਪਰ ਜਿਵੇਂ-ਜਿਵੇਂ ਤੁਸੀਂ ਖਾਲੀ ਜਗ੍ਹਾ ਬਣਾਉਂਦੇ ਜਾਵੋਗੇ, ਤਿਵੇਂ ਤੁਹਾਡੇ ਵਿਚਾਰ ਸਾਫ਼ ਹੋਣ ਲੱਗਣਗੇ। ਉਹ ਪਲ ਹੋਵੇਗਾ ਜਦੋਂ ਦਿਮਾਗ ਰੀਸੈਟ ਹੋਵੇਗਾ। ਡਿਜੀਟਲ ਡੀਟੌਕਸ, ਜਾਣਕਾਰੀ ਤੋਂ ਆਜ਼ਾਦੀ। ਕ੍ਰਿਸ ਦੱਸਦੇ ਹਨ ਕਿ ਅਟੈਂਸ਼ਨ ਰੀਕਲੇਮ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਡਿਜੀਟਲ ਡੀਟੌਕਸ। ਘੱਟ ਤੋਂ ਘੱਟ 1 ਘੰਟਾ ਬਿਨਾਂ ਸਕਰੀਨ ਦੇ ਗੁਜ਼ਾਰੋ। ਉਹ ਸਮਾਂ ਜਿਸ ਵਿੱਚ ਤੁਸੀਂ ਆਪਣੇ ਦਿਮਾਗ ਬਾਹਰੀ ਸ਼ੋਰਾਂ ਤੋਂ ਬਚਾ ਸਕੋ। ਸ਼ੁਰੂ ਵਿੱਚ ਇਹ ਬੜਾ ਮੁਸ਼ਕਿਲ ਲੱਗੇਗਾ, ਪਰ ਜਦੋਂ ਤੁਹਾਡਾ ਮਨ ਹੌਲੀ-ਹੌਲੀ ਖਾਮੋਸ਼ੀ ਨੂੰ ਸਵੀਕਾਰ ਕਰੇਗਾ, ਤਿਵੇਂ ਤੁਹਾਡੀ ਐਨਰਜੀ ਵਾਪਸ ਆਉਣ ਲੱਗੇਗੀ। ਕ੍ਰਿਸ ਕਹਿੰਦੇ ਹਨ, ਜੇ ਤੁਸੀਂ ਆਪਣੇ ਫੋਨ ਦੀ ਬੈਟਰੀ ਵਾਂਗ ਆਪਣਾ ਮਾਈਂਡ ਬੈਟਰੀ ਨੂੰ ਵੀ ਚਾਰਜ ਕਰਨਾ ਸਿੱਖ ਲਵੋ, ਤਾਂ ਤੁਸੀਂ ਹਮੇਸ਼ਾ ਲਈ ਤਾਜ਼ਗੀ ਵਿੱਚ ਰਹੋਗੇ। ਜਾਣਕਾਰੀ ਘਟਾਓ, ਉਹੀ ਪੜ੍ਹੋ ਜੋ ਜ਼ਰੂਰੀ ਹੈ, ਉਹੀ ਸੁਣੋ ਜੋ ਮਨ ਨੂੰ ਸ਼ਾਂਤੀ ਦੇਵੇ। ਜਾਣਕਾਰੀ ਜਿੰਨੀ ਵਧੇਗੀ, ਕਲੈਰਿਟੀ ਉਨੀ ਹੀ ਘੱਟ ਹੋਵੇਗੀ। ਪਰਪਸਫੁਲ ਬੋਰਡਮ, ਬੋਰ ਹੋਣ ਦੀ ਤਾਕਤ ਨੂੰ ਸਮਝਣਾ। ਅਸੀਂ ਸੋਚਦੇ ਹਾਂ ਕਿ ਬੋਰ ਹੋਣਾ ਸਮਾਂ ਬਰਬਾਦ ਕਰਨਾ ਹੈ, ਪਰ ਕ੍ਰਿਸ ਕਹਿੰਦੇ ਹਨ, ਬੋਰ ਹੋਣਾ ਵੀ ਇੱਕ ਕਲਾ ਹੈ। ਇਹ ਉਹ ਤਾਕਤ ਹੈ ਜਿੱਥੇ ਦਿਮਾਗ ਰੁਕਦਾ ਨਹੀਂ, ਸਿਰਫ ਸ਼ਾਂਤ ਹੋ ਜਾਂਦਾ ਹੈ ਅਤੇ ਉਸੇ ਸ਼ਾਂਤੀ ਵਿੱਚ ਉਹ ਸਭ ਤੋਂ ਡੂੰਘਾ ਸੋਚਦਾ ਹੈ। ਸੋਚੋ, ਜਦੋਂ ਤੁਸੀਂ ਬਾਰਿਸ਼ ਵਿੱਚ ਟਹਿਲ ਰਹੇ ਹੋ, ਨਾ ਕੋਈ ਮੰਜ਼ਿਲ, ਨਾ ਕੋਈ ਕੰਮ, ਸਿਰਫ ਤੁਸੀਂ ਅਤੇ ਤੁਹਾਡਾ ਖਿਆਲ। ਉਸੇ ਵੇਲੇ ਕੋਈ ਨਵਾਂ ਵਿਚਾਰ ਚਮਕਦਾ ਹੈ, ਕੋਈ ਹੱਲ ਸਮਝ ਆਉਂਦਾ ਹੈ ਜੋ ਪਹਿਲਾਂ ਕਦੇ ਨਹੀਂ ਵਿਖਿਆ ਸੀ। ਇਹੀ ਹੈ ਪਰਪਸਫੁਲ ਬੋਰਡਮ। ਜਿੱਥੇ ਖਾਮੋਸ਼ੀ ਹੁੰਦੀ ਹੈ, Creativity ਦਾ ਦਰਵਾਜ਼ਾ ਵੀ ਉੱਥੇ ਹੀ ਖੁੱਲ੍ਹਦਾ ਹੈ। ਅਸੀਂ ਆਪਣਾ ਦਿਨ ਦਾ ਹਰ ਪਲ ਕਿਸੇ ਸਕਰੀਨ ਜਾਂ ਆਵਾਜ਼ ਨਾਲ ਭਰ ਲੈਂਦੇ ਹਾਂ, ਪਰ ਦਿਮਾਗ ਨੂੰ ਸਾਹ ਲੈਣ ਦੀ ਲੋੜ ਹੁੰਦੀ ਹੈ। ਜਦੋਂ ਤੁਸੀਂ ਕੁਝ ਨਹੀਂ ਕਰ ਰਹੇ ਹੁੰਦੇ, ਉਸ ਵੇਲੇ ਦਿਮਾਗ ਅੰਦਰੋਂ ਪੁਰਾਣੀਆਂ ਗੱਲਾਂ, ਵਿਚਾਰ ਤੇ ਯਾਦਾਂ ਨਾਲ ਜੁੜ ਰਿਹਾ ਹੁੰਦਾ ਹੈ। ਉਸੇ ਪ੍ਰਤੀਕਿਰਿਆ ਤੋਂ ਨਵੇਂ ਖਿਆਲ ਜਨਮ ਲੈਂਦੇ ਹਨ, ਜੋ ਕਿਸੇ ਮੀਟਿੰਗ, ਐਪ ਜਾਂ ਚੈਟ ਵਿੱਚ ਨਹੀਂ ਮਿਲਦੇ। ਸਾਧਾਰਨ ਗੱਲ ਇਹ ਹੈ, ਬੋਰ ਹੋਣਾ ਕਮਜ਼ੋਰ ਨਹੀਂ, ਇਹ ਦਿਮਾਗ ਦਾ ਰੀਚਾਰਜ ਮੋਡ ਹੈ। ਇਹ ਉਹ ਸਮਾਂ ਹੈ ਜਦੋਂ ਅੰਦਰਲੀ ਖਾਮੋਸ਼ੀ ਹੀ ਤੁਹਾਡੇ ਅਗਲੇ ਵੱਡੇ ਵਿਚਾਰ ਦਾ ਜਨਮ ਸਥਾਨ ਬਣਦੀ ਹੈ। ਉਹ ਕਹਿੰਦੇ ਹਨ, ਦਿਮਾਗ ਸਭ ਤੋਂ ਜ਼ਿਆਦਾ ਸੋਚਦਾ ਹੈ ਜਦੋਂ ਤੁਸੀਂ ਉਸ ਨੂੰ ਸੋਚਣ ਲਈ ਮਜਬੂਰ ਨਹੀਂ ਕਰਦੇ। ਇਸੇ ਲਈ ਹਰ ਦਿਨ ਵਿੱਚ ਕੁਝ ਪਰਪਸਫੁਲ ਬੋਰਡਮ ਸ਼ਾਮਿਲ ਕਰੋ। ਉਹ ਪਲ ਜਿੱਥੇ ਤੁਸੀਂ ਕੁਝ ਨਹੀਂ ਕਰਦੇ, ਪਰ ਅੰਦਰੋਂ ਵਿਚਾਰਾਂ ਦੀਆਂ ਲਹਿਰਾਂ ਚੱਲ ਰਹੀਆਂ ਹੁੰਦੀਆਂ ਹਨ। ਹੁਣ ਗੱਲ ਕਰਦੇ ਹਾਂ Attention reclaim formula, ਆਪਣਾ ਧਿਆਨ ਵਾਪਸ ਲੈਣ ਦੀ ਕਲਾ। Chris Bailey ਆਪਣੀ ਕਿਤਾਬ ਦੇ ਅੰਤ ਵਿੱਚ ਇੱਕ ਸਾਦਾ ਜਿਹਾ ਪਰ ਗਹਿਰਾ Formula ਦਿੰਦੇ ਹਨ, ਜਿਸ ਨਾਲ ਤੁਸੀਂ ਆਪਣਾ ਧਿਆਨ ਦੁਬਾਰਾ ਕਾਬੂ ਵਿੱਚ ਲਿਆ ਸਕਦੇ ਹੋ। ਨੰਬਰ 1, ਆਈਡੈਂਟੀਟੀ, ਪਛਾਣੋ। ਸਭ ਤੋਂ ਪਹਿਲਾਂ ਦੇਖੋ ਕਿ ਕਿਹੜੀਆਂ ਚੀਜ਼ਾਂ ਤੁਹਾਡੇ Attention ਚੁਰਾ ਰਹੀਆਂ ਹਨ। ਫੋਨ, ਨੋਟੀਫਿਕੇਸ਼ਨ, ਬਿਨਾਂ ਲੋੜ ਵਾਲੀਆਂ ਗੱਲਾਂ, ਇਹ ਸਾਰੀਆਂ ਤੁਹਾਡੀ ਐਨਰਜੀ ਨੂੰ ਹੌਲੀ-ਹੌਲੀ ਖਾ ਰਹੀਆਂ ਹਨ। ਨੰਬਰ 2, ਐਲੀਮੀਨੇਟ, ਦੂਰ ਕਰੋ। ਜਿਹੜੀਆਂ ਚੀਜ਼ਾਂ ਬਿਨਾਂ ਮਕਸਦ ਦੇ ਤੁਹਾਡਾ ਸਮਾਂ ਅਤੇ ਧਿਆਨ ਖਾਂਦੀਆਂ ਹਨ, ਉਹਨਾਂ ਨੂੰ ਘੱਟ ਕਰੋ। ਧਿਆਨ ਦਾ ਮਤਲਬ ਹੋਰ ਕਰਨਾ ਨਹੀਂ, ਸਗੋਂ ਫਾਲਤੂ ਛੱਡਣਾ ਹੈ। ਨੰਬਰ 3, ਸ਼ੈਡਿਊਲ, ਸਮਾਂ ਤੈਅ ਕਰੋ। ਆਪਣੇ ਹਾਈਪਰ ਫੋਕਸ ਅਤੇ Scatter Focus ਲਈ ਵੱਖਰਾ ਸਮਾਂ ਬਣਾਓ। ਕੰਮ ਦੇ ਸਮੇਂ ਪੂਰੀ ਤਰ੍ਹਾਂ ਡੁੱਬ ਜਾਓ ਤੇ ਫਿਰ ਆਪਣਾ ਦਿਮਾਗ ਨੂੰ ਖੁੱਲ੍ਹਾ ਛੱਡ ਦੇਵੋ ਤਾਂ ਜੋ ਨਵੇਂ ਖਿਆਲ ਪੈਦਾ ਹੋ ਸਕਣ। ਨੰਬਰ 4, ਰੀਚਾਰਜ, ਦੁਬਾਰਾ ਤਾਜ਼ਾ ਕਰੋ। ਦਿਨ ਵਿੱਚ Empty Space ਰੱਖੋ, ਜਿੱਥੇ ਨਾ ਕੋਈ ਸਕਰੀਨ ਹੋਵੇ, ਨਾ ਕੋਈ ਸ਼ੋਰ। ਇਹ ਸਮਾਂ ਤੁਹਾਡੇ ਦਿਮਾਗ ਲਈ ਆਰਾਮ ਨਹੀਂ, ਸਗੋਂ ਐਨਰਜੀ ਰੀਚਾਰਜ ਕਰਨ ਦਾ ਤਰੀਕਾ ਹੈ। ਕ੍ਰਿਸ ਕਹਿੰਦੇ ਹਨ, ਧਿਆਨ ਕਿਸੇ ਚੀਜ਼ ਨੂੰ ਫੋਕਸ ਕਰਨ ਦਾ ਨਾਮ ਨਹੀਂ, ਇਹ ਆਪਣੀ ਐਨਰਜੀ ਨੂੰ ਸਹੀ ਥਾਂ ਵਗਾਉਣ ਦੀ ਕਲਾ ਹੈ। ਜਿਵੇਂ ਪਾਣੀ ਜਿੱਥੇ ਵਗਦਾ ਹੈ, ਉੱਥੇ ਜੀਵਨ ਬਣਦਾ ਹੈ, ਉਵੇਂ ਹੀ ਜਿੱਥੇ Attention ਜਾਂਦਾ ਹੈ, ਉੱਥੇ ਹੀ ਤੁਹਾਡੀ ਹਕੀਕਤ ਬਣਦੀ ਹੈ। Hyperfocus ਸਿਰਫ ਇੱਕ ਕਿਤਾਬ ਨਹੀਂ, ਇਹ ਮਨੁੱਖ ਦਾ ਦਿਮਾਗ ਦਾ ਦਰਪਣ ਹੈ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਧਿਆਨ ਹੀ ਸਾਡੀ ਅਸਲੀ ਤਾਕਤ ਹੈ। ਅਸੀਂ ਆਪਣੀ ਜ਼ਿੰਦਗੀ ਦੀਆਂ ਬੜੀਆਂ ਚੀਜ਼ਾਂ 'ਤੇ ਕੰਟਰੋਲ ਨਹੀਂ ਕਰ ਸਕਦੇ, ਪਰ ਜਿੱਥੇ ਧਿਆਨ ਦੇਣਾ ਹੈ, ਉਹ ਪੂਰੀ ਤਰ੍ਹਾਂ ਨਾਲ ਸਾਡੀ ਆਪਣੀ ਚੋਣ ਹੈ। ਜੇ ਤੁਸੀਂ ਆਪਣੀ Attention reclaim ਕਰ ਲੈਂਦੇ ਹੋ, ਤਾਂ ਤੁਸੀਂ ਆਪਣਾ ਸਮਾਂ, ਆਪਣੀ ਐਨਰਜੀ ਤੇ ਆਪਣੇ ਸਮੇਂ ਤਿੰਨਾਂ ਵਾਪਸ ਲੈ ਲੈਂਦੇ ਹੋ ਅਤੇ ਉਸੇ ਦਿਨ ਤੁਹਾਨੂੰ ਮਹਿਸੂਸ ਹੋਵੇਗਾ ਕਿ ਫੋਕਸ ਸਿਰਫ ਕੰਮ ਕਰਨ ਦੀ ਚੀਜ਼ ਨਹੀਂ, ਇਹ ਜੀਵਨ ਜੀਣ ਦਾ ਤਰੀਕਾ ਹੈ। ਤੇ ਦੋਸਤੋ, ਅੱਜ ਦੀ ਇਹ ਕਹਾਣੀ ਸਿਰਫ ਇੱਕ ਕਿਤਾਬ ਦਾ ਸਾਰ ਨਹੀਂ ਸੀ, ਇਹ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦਾ ਦਰਪਣ ਸੀ। ਅਸੀਂ ਹਰ ਦਿਨ ਹਜ਼ਾਰਾਂ ਚੀਜ਼ਾਂ ਕਰਦੇ ਹਾਂ, ਪਰ ਕਿੰਨੀ ਵਾਰ ਅਸੀਂ ਮੌਜੂਦ ਰਹਿੰਦੇ ਹਾਂ? ਕਿੰਨੀ ਵਾਰੀ ਅਸੀਂ ਪੂਰੇ ਧਿਆਨ ਨਾਲ ਇੱਕ ਚੀਜ਼ ਕਰਦੇ ਹਾਂ? ਸੱਚ ਇਹ ਹੈ ਕਿ ਅਸੀਂ ਸਭ ਕੁਝ ਕਰਦੇ ਹਾਂ, ਪਰ ਜੀਂਦੇ ਨਹੀਂ। Chris Bailey ਦੀ ਇਹ ਗੱਲ ਹਮੇਸ਼ਾ ਯਾਦ ਰੱਖੋ: ਜਿੱਥੇ ਧਿਆਨ ਜਾਂਦਾ ਹੈ, ਉੱਥੇ ਜੀਵਨ ਜਾਂਦਾ ਹੈ। ਜੇ ਤੁਸੀਂ ਆਪਣਾ ਧਿਆਨ ਸੰਭਾਲ ਲਿਆ, ਤਾਂ ਤੁਸੀਂ ਆਪਣਾ ਸਮਾਂ, ਆਪਣੀ ਐਨਰਜੀ ਤੇ ਆਪਣੀ ਜ਼ਿੰਦਗੀ ਤਿੰਨੇ ਬਚਾ ਲਏ। Hyperfocus ਸਿਰਫ ਕੰਮ ਕਰਨ ਦੀ ਕਿਤਾਬ ਨਹੀਂ, ਇਹ ਆਪਣੇ ਮਨ ਨੂੰ ਸਮਝਣ ਦੀ ਕਿਤਾਬ ਹੈ। ਇਹ ਸਾਨੂੰ ਦਿਖਾਉਂਦੀ ਹੈ ਕਿ ਅਸਲ ਤਾਕਤ ਕਿਸੇ ਸਿਸਟਮ ਜਾਂ ਟੂਲ ਵਿੱਚ ਨਹੀਂ, ਸਗੋਂ ਉਸੇ ਜਗ੍ਹਾ ਵਿੱਚ ਹੈ ਜਿੱਥੇ ਤੁਸੀਂ ਆਪਣਾ ਧਿਆਨ ਰੱਖਦੇ ਹੋ। ਹੁਣ ਚੋਣ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਅਟੈਂਸ਼ਨ ਦੇ ਗੁਲਾਮ ਬਣ ਕੇ ਜੀਵੋਗੇ ਜਾਂ ਅੱਜ ਤੋਂ ਹੀ ਸ਼ੁਰੂਆਤ ਕਰੋਗੇ। ਦੋਸਤੋ, ਇਸ ਕਿਤਾਬ ਦੇ ਮੱਦੇਨਜ਼ਰ ਮੈਂ ਤੁਹਾਡੇ ਲਈ ਇੱਕ ਹਫ਼ਤੇ ਦਾ ਪਲਾਨ ਬਣਾਇਆ ਹੈ। ਚਲੋ ਸ਼ੁਰੂਆਤ ਕਰੀਏ। ਸਭ ਤੋਂ ਪਹਿਲਾਂ ਸਵੇਰ ਦੇ ਜਿਹੜੇ ਪਹਿਲੇ 30 ਮਿੰਟ ਹੈ, ਉਹਨਾਂ ਨੂੰ ਬਿਨਾਂ ਸਕਰੀਨ ਦੇ ਗੁਜ਼ਾਰੋ। ਦਿਨ ਦੇ 2 ਘੰਟੇ ਪੂਰੇ ਧਿਆਨ ਨਾਲ ਕਿਸੇ ਕੰਮ ਨੂੰ ਕਰੋ ਅਤੇ ਉਸ ਕੰਮ ਨੂੰ ਬਿਲਕੁਲ ਚੁੱਪਚਾਪ ਕਰੋ, ਕਿਉਂਕਿ ਜਿੱਥੇ ਖਾਮੋਸ਼ੀ ਹੁੰਦੀ ਹੈ, ਉੱਥੇ ਹੀ ਨਵੇਂ ਵਿਚਾਰ ਜਨਮ ਲੈਂਦੇ ਹਨ। ਇਹ ਛੋਟੇ ਕਦਮ ਹੀ ਤੁਹਾਡੇ ਦਿਨ, ਤੁਹਾਡੇ ਮਨ ਤੇ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਬਦਲਣਗੇ। ਦੋਸਤੋ, ਜੇ ਇਹ ਗੱਲ ਤੁਹਾਡੇ ਦਿਲ ਨੂੰ ਛੂਹ ਗਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇੱਥੇ ਅਸੀਂ ਸਿਰਫ ਕਿਤਾਬਾਂ ਨਹੀਂ ਪੜ੍ਹਦੇ, ਅਸੀਂ ਉਹਨਾਂ ਨੂੰ ਜੀਣਾ ਸਿੱਖਦੇ ਹਾਂ। ਅੱਜ ਤੋਂ ਆਪਣਾ ਧਿਆਨ ਆਪਣੇ ਹੱਥਾਂ ਵਿੱਚ ਲਵੋ।